ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਰ ਦੇਸ਼ ਦਾ ਰਾਜਾ ਜਿਸ ਦਾ ਨਾਂ Karu Hameed ਸੀ। Karu Hameed ਬੜਾ ਹੀ ਜ਼ਾਲਮ ਤੇ ਲਾਲਚੀ ਕਿਸਮ ਦਾ ਰਾਜਾ ਸੀ। Karu Hameed ਇੰਨਾ ਜ਼ਿਆਦਾ ਲਾਲਚੀ ਸੀ ਕਿ ਉਹ ਚਾਹੁੰਦਾ ਸੀ ਕਿ ਮੇਰੇ ਖਜ਼ਾਨੇ ਵਿੱਚ ਵੱਧ ਤੋਂ ਵੱਧ ਸੋਨਾ ਹੋਵੇ, ਜਿਸ ਕਰਕੇ ਉਹ ਰਾਜੇ ਨੇ ਸੋਨਾ ਚਾਂਦੀ ਇਕੱਠਾ ਕਰਨ ਲਈ ਲੋਕਾਂ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਤੇ ਲੋਕਾਂ ਦਾ ਸਾਰਾ ਸੋਨਾ ਚਾਂਦੀ ਜ਼ਬਰਦਸਤੀ ਲੁੱਟ ਕੇ ਆਪਣੇ ਖਜ਼ਾਨੇ ਭਰਨ ਲੱਗ ਪਿਆ। ਫਿਰ ਵੀ ਉਸ ਦਾ ਮਨ ਨਹੀਂ ਭਰਿਆ ਤਾਂ ਉਸ ਨੇ ਆਪਣੇ ਰਾਜ ਵਿੱਚ ਹੁਕਮ ਜਾਰੀ ਕਰ ਦਿੱਤਾ ਕਿ ਜੇਕਰ ਕਿਸੇ ਕੋਲ ਥੋੜ੍ਹਾ ਵੀ ਸੋਨਾ ਚਾਂਦੀ ਬਚਿਆ ਹੈ ਤਾਂ ਉਹ ਉਸ ਨੂੰ ਸਾਡੇ ਖਜ਼ਾਨੇ ਵਿੱਚ ਆਪਣੇ ਆਪ ਹੀ ਜਮ੍ਹਾਂ ਕਰਵਾ ਦੇਵੇ, ਨਹੀਂ ਤਾਂ ਇਸ ਦਾ ਅੰਜਾਮ ਬੁਰਾ ਹੋਵੇਗਾ। ਪਰ ਰਾਜੇ ਦੇ ਖਜ਼ਾਨੇ ਵਿੱਚ ਸੋਨਾ ਚਾਂਦੀ ਜਮ੍ਹਾਂ ਕਰਾਉਣ ਵਾਸਤੇ ਕੋਈ ਵੀ ਨਹੀਂ ਆਇਆ, ਕਿਉਂਕਿ ਡਰਦੇ ਮਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਵਾਸਤੇ ਪਹਿਲਾਂ ਤੋਂ ਹੀ ਸਾਰਾ ਸੋਨਾ ਚਾਂਦੀ ਰਾਜੇ ਦੇ ਬੰਦਿਆਂ ਨੂੰ ਦੇ ਦਿੱਤਾ ਸੀ। ਜਦੋਂ ਰਾਜੇ ਦੀ ਫਿਰ ਵੀ ਤਸੱਲੀ ਨਹੀਂ ਹੋਈ ਤਾਂ ਇੱਕ ਦਿਨ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਹਾਲੇ ਵੀ ਕਿਸੇ ਕੋਲ ਸੋਨਾ ਚਾਂਦੀ ਹੋਵੇਗਾ? ਤਾਂ ਵਜ਼ੀਰ ਨੇ ਕਿਹਾ, ਬਾਦਸ਼ਾਹ ਜੀ, ਮੈਨੂੰ ਥੋੜ੍ਹਾ ਸਮਾਂ ਦਿਓ, ਮੈਂ ਆਪੇ ਹੀ ਤੁਹਾਨੂੰ ਪਤਾ ਕਰਕੇ ਦੱਸ ਦਿੰਦਾ ਹਾਂ। ਤਾਂ ਵਜ਼ੀਰ ਨੇ ਸਹੀ ਪਤਾ ਕਰਨ ਵਾਸਤੇ ਇੱਕ ਚਾਲ ਚੱਲੀ ਤੇ ਉਸਨੇ ਆਪਣੇ ਦਰਬਾਰ ਦੇ ਇੱਕ ਸਿਆਣੇ ਕਰਮਚਾਰੀ ਨੂੰ ਬਾਜ਼ਾਰ ਭੇਜਿਆ ਤੇ ਉਸ ਨਾਲ ਇੱਕ ਸੁੰਦਰ ਜਿਹੀ ਲੜਕੀ ਨੂੰ ਤੋਰ ਦਿੱਤਾ ਤੇ ਉਸ ਲੜਕੀ ਦਾ ਮੁੱਲ ਇੱਕ ਚਾਂਦੀ ਦਾ ਸਿੱਕਾ ਰੱਖ ਦਿੱਤਾ ਤੇ ਨਾਲ ਹੀ ਪੂਰੇ ਸ਼ਹਿਰ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਇਸ ਸੁੰਦਰ ਲੜਕੀ ਨੂੰ ਕੋਈ ਵੀ ਸਿਰਫ ਇੱਕ ਚਾਂਦੀ ਦੇ ਸਿੱਕੇ ਨਾਲ ਹੀ ਖਰੀਦ ਸਕਦਾ ਹੈ। ਜਦੋਂ ਇਸ ਗੱਲ ਦਾ ਪਤਾ ਇੱਕ ਸ਼ਾਹੂਕਾਰ ਦੇ ਲੜਕੇ ਨੂੰ ਲੱਗਾ ਤਾਂ ਉਹ ਲੜਕਾ ਆਪਣੀ ਮਾਂ ਕੋਲ ਗਿਆ ਤੇ ਆਖਣ ਲੱਗਾ ਕਿ ਮਾਂ, ਮੈਨੂੰ ਇੱਕ ਚਾਂਦੀ ਦਾ ਸਿੱਕਾ ਦੇ, ਕਿਉਂਕਿ ਰਾਜੇ ਦਾ ਕਰਮਚਾਰੀ ਇੱਕ ਸੁੰਦਰ ਲੜਕੀ ਨੂੰ ਵੇਚ ਰਿਹਾ ਹੈ ਜਿਸ ਦਾ ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ ਹੈ, ਤੇ ਮੈਨੂੰ ਸਿਰਫ ਚਾਂਦੀ ਦਾ ਇੱਕ ਸਿੱਕਾ ਦੇ ਤੇ ਮੈਂ ਤੈਨੂੰ ਉਹ ਸੁੰਦਰ ਲੜਕੀ ਲਿਆ ਕੇ ਦਿੰਦਾ ਹਾਂ ਜਿਹੜੀ ਤੇਰੇ ਨਾਲ ਕੰਮ ਵਿੱਚ ਹੱਥ ਵੀ ਵਟਾਇਆ ਕਰੇਗੀ। ਇਹ ਗੱਲ ਸੁਣ ਕੇ ਉਸ ਦੀ ਮਾਂ ਖੁਸ਼ ਹੋਈ ਤੇ ਆਖਣ ਲੱਗੀ, ਪੁੱਤਰ, ਘਰ ਵਿੱਚ ਤਾਂ ਕੋਈ ਵੀ ਸਿੱਕਾ ਨਹੀਂ ਬਚਿਆ, ਪਰ ਤੇਰੇ ਪਿਤਾ ਦੀ ਜਦੋਂ ਮੌਤ ਹੋਈ ਸੀ ਤਾਂ ਕਬਰ ਵਿੱਚ ਦਫਨਾਉਣ ਲੱਗਿਆਂ ਉਸ ਦੇ ਮੂੰਹ ਵਿੱਚ ਇੱਕ ਚਾਂਦੀ ਦਾ ਸਿੱਕਾ ਪਾਇਆ ਸੀ, ਜੇ ਹੋ ਸਕੇ ਤਾਂ ਤੂੰ ਉਹ ਕੱਢ ਲੈ। ਤਾਂ ਨੌਜਵਾਨ ਨੇ ਉਸੇ ਵੇਲੇ ਆਪਣੇ ਪਿਓ ਦੀ ਕਬਰ ਪੁੱਟੀ ਤੇ ਚਾਂਦੀ ਦਾ ਸਿੱਕਾ ਬਾਹਰ ਕੱਢ ਲਿਆ। ਇਹ ਸਾਰੀ ਘਟਨਾ ਦਾ ਪਤਾ ਜਦੋਂ ਵਜ਼ੀਰ ਨੂੰ ਲੱਗਾ ਤਾਂ ਵਜ਼ੀਰ ਨੇ ਇਹ ਸਾਰੀ ਗੱਲ ਰਾਜੇ ਨੂੰ ਦੱਸੀ, ਜਿਸ ਤੋਂ ਬਾਅਦ ਉਸ ਮੂਰਖ ਰਾਜੇ ਨੇ ਸਾਰੀਆਂ ਕਬਰਾਂ ਪਟਵਾ ਦਿੱਤੀਆਂ ਤੇ ਮਰੇ ਹੋਏ ਲੋਕਾਂ ਦੇ ਮੂੰਹ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਆਪਣੇ ਖਜ਼ਾਨੇ ਵਿੱਚ ਪਾ ਲਏ। ਰਾਜੇ ਦੇ ਦਰਬਾਰ ਵਿੱਚ ਇੱਕ ਕਰਮਚਾਰੀ ਕੰਮ ਕਰਦਾ ਸੀ ਜਿਸ ਦਾ ਨਾਮ ਪੀਰ ਜਲਾਲ ਸੀ। ਪੀਰ ਜਲਾਲ ਰਾਜੇ ਦੀ ਕੰਜੂਸੀ ਤੇ ਕਠੋਰਤਾ ਤੋਂ ਬਹੁਤ ਦੁਖੀ ਸੀ, ਕਿਉਂਕਿ ਪੀਰ ਜਲਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਭਗਤ ਸੀ ਤੇ ਉਹ ਗੁਰੂ ਜੀ ਦੇ ਬਚਨਾਂ ਅਨੁਸਾਰ ਹੀ ਚੱਲਦਾ ਸੀ।
ਰਾਜੇ ਤੋਂ ਦੁਖੀ ਹੋਏ ਪੀਰ ਜਲਾਲ ਨੇ ਇੱਕ ਦਿਨ ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਉਹ ਰਾਜੇ ਨੂੰ ਸਿੱਧੇ ਰਸਤੇ ਪਾਉਣ, ਜਿਸ ਤੋਂ ਬਾਅਦ ਗੁਰੂ ਜੀ ਤੇ ਭਾਈ ਮਰਦਾਨਾ ਰਾਜੇ ਦੇ ਮਹਿਲਾਂ ਵਿੱਚ ਪਹੁੰਚ ਗਏ ਤੇ ਕੁਝ ਸਮੇਂ ਬਾਅਦ ਜਦੋਂ ਰਾਜਾ ਆਪਣੇ ਮਹਿਲਾਂ ਵਿੱਚ ਪਹੁੰਚਿਆ ਤਾਂ ਉਸ ਨੇ ਗੁਰੂ ਜੀ ਵੱਲ ਦੇਖਿਆ ਤਾਂ ਗੁਰੂ ਜੀ ਉਸ ਵੇਲੇ ਠੀਕਰੀਆਂ ਗਿਣ ਰਹੇ ਸਨ। ਤਾਂ ਰਾਜੇ ਨੇ ਹੈਰਾਨ ਹੋ ਕੇ ਪੁੱਛਿਆ ਕਿ ਸੰਤ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਠੀਕਰੀਆਂ ਮੈਂ ਅਗਲੇ ਜਹਾਨ ਵਿੱਚ ਲੈ ਕੇ ਜਾਣ ਲਈ ਇਕੱਠੀਆਂ ਕੀਤੀਆਂ ਹਨ। ਤਾਂ ਰਾਜੇ ਨੇ ਫਿਰ ਤੋਂ ਹੈਰਾਨ ਹੋ ਕੇ ਪੁੱਛਿਆ, ਇਹ ਠੀਕਰੀਆਂ ਅਗਲੇ ਜਹਾਨ ਵਿੱਚ ਕਿਵੇਂ ਜਾ ਸਕਦੀਆਂ ਹਨ? ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਉਸੇ ਤਰ੍ਹਾਂ ਜਿਵੇਂ ਤੇਰੇ ਵੱਲੋਂ ਇਕੱਠੇ ਕੀਤੇ ਸੋਨੇ ਚਾਂਦੀ ਦੇ ਸਿੱਕੇ ਤੇਰੇ ਨਾਲ ਜਾਣਗੇ। ਰਾਜੇ ਨੂੰ ਗੁਰੂ ਜੀ ਦੀ ਇਹ ਗੱਲ ਸੁਣ ਕੇ ਆਪਣੀ ਭੁੱਲ ਦਾ ਅਹਿਸਾਸ ਹੋ ਗਿਆ ਤੇ ਉਹ ਆਖਣ ਲੱਗਾ ਕਿ ਸੰਤ ਜੀ, ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ ਤੇ ਮੈਨੂੰ ਕੋਈ ਅਜਿਹਾ ਢੰਗ ਤਰੀਕਾ ਦੱਸੋ ਕਿ ਮੈਂ ਇਹ ਸਭ ਕੁਝ ਛੱਡ ਕੇ ਪਰਮਾਤਮਾ ਦੇ ਰਾਹ ਪੈ ਜਾਵਾਂ। ਤਾਂ ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਤੇਰੇ ਵੱਲੋਂ ਪਾਪਾਂ ਦਾ ਇਕੱਠਾ ਕੀਤਾ ਧਨ ਦੌਲਤ ਸਭ ਇੱਥੇ ਹੀ ਰਹਿ ਜਾਣਾ ਹੈ। ਤੂੰ ਆਪਣੇ ਅੱਖੀਂ ਹੀ ਦੇਖ ਲਿਆ ਹੈ ਕਿ ਮੁਰਦਿਆਂ ਦੇ ਮੂੰਹ ਵਿੱਚ ਪਏ ਚਾਂਦੀ ਦੇ ਸਿੱਕੇ ਵੀ ਅਗਲੇ ਜਹਾਨ ਤੱਕ ਨਹੀਂ ਗਏ। ਇਸੇ ਤਰ੍ਹਾਂ ਹਰ ਕੋਈ ਜਿਵੇਂ ਖਾਲੀ ਹੱਥ ਆਇਆ ਹੈ, ਉਵੇਂ ਹੀ ਖਾਲੀ ਹੱਥ ਵਾਪਸ ਚਲਾ ਜਾਵੇਗਾ। ਤੇਰੇ ਨਾਲ ਸਿਰਫ ਤੇਰੇ ਕੀਤੇ ਹੋਏ ਪਾਪ ਤੇ ਜ਼ੁਲਮ ਹੀ ਨਾਲ ਜਾਣਗੇ, ਜਿਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ। ਗੁਰੂ ਜੀ ਦੀ ਇਹ ਗੱਲ ਸੁਣ ਕੇ ਰਾਜਾ ਕੰਬ ਉੱਠਿਆ ਤੇ ਬੇਨਤੀ ਕਰਨ ਲੱਗਾ ਕਿ ਸੰਤ ਜੀ, ਮੈਂ ਇਸ ਨਰਕ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ? ਤਾਂ ਗੁਰੂ ਜੀ ਨੇ ਰਾਜੇ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਰਾਜਾ ਰੁੱਖ ਹੁੰਦਾ ਹੈ ਤੇ ਪ੍ਰਜਾ ਉਸ ਰੁੱਖ ਦੀਆਂ ਜੜ੍ਹਾਂ। ਜੜ੍ਹਾਂ ਜਿੰਨੀਆਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਧੇ ਫੁੱਲੇਗਾ। ਇਸੇ ਤਰ੍ਹਾਂ ਜੇਕਰ ਤੂੰ ਨਰਕਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਆਪਣੇ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਸਾਰਾ ਧਨ ਦੌਲਤ ਲੋੜਵੰਦ ਪ੍ਰਜਾ ਵਿੱਚ ਵੰਡ ਦੇ ਤੇ ਆਪਣੇ ਕਾਰਜ ਨੂੰ ਸੇਵਾ ਸਮਝ ਕੇ ਉਹ ਕੰਮ ਕਰਿਆ ਕਰ ਜਿਸ ਨਾਲ ਲੋਕਾਂ ਦਾ ਭਲਾ ਹੋ ਸਕੇ। ਜੇਕਰ ਪਰਮਾਤਮਾ ਦੀ ਨਿਗਾਹ ਸਵੱਲੀ ਹੋਈ ਤਾਂ ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਗੁਰੂ ਜੀ ਦੇ ਬਚਨ ਸੁਣ ਕੇ ਰਾਜੇ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਤੇ ਉਹ ਗੁਰੂ ਜੀ ਦੇ ਆਸ਼ੀਰਵਾਦ ਨਾਲ ਇੱਕ ਚੰਗਾ ਸ਼ਾਸਕ ਬਣ ਗਿਆ ਜੀ।